ਜਿਹੜਾ।
ਡੇਂਗੂ ਦੇ ਵੱਧ ਰਹੇ ਮਾਮਲਿਆਂ ਨੂੰ ਦੇਖਦਿਆਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਇੰਚਾਰਜ ਟ੍ਰੇਡ ਵਿੰਗ ਸਿਮਰਜੀਤ ਸਿੰਘ ਸਾਹਿਬ ਦੇ ਵੱਲੋਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਡੇਂਗੂ ਦੇ ਖਿਲਾਫ ਵਿਸ਼ਾਲ ਫੌਗਿੰਗ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੁਹਿੰਮ ਦੇ ਹੇਠ ਉਹਨਾਂ ਨੇ ਆਪਣੇ ਸਾਥੀਆਂ ਸਮੇਤ ਗੁਰਦਾਸਪੁਰ ਦੇ ਵੱਖ-ਵੱਖ ਬਾਜ਼ਾਰਾਂ ਅਤੇ ਇਲਾਕਿਆਂ ਦੇ ਵਿੱਚ ਫੌਗਿੰਗ ਕਰਵਾਈ ਤਾਂ ਜੋ ਲੋਕਾਂ ਨੂੰ ਇਸ ਬਿਮਾਰੀ ਤੋਂ ਬਚਾਇਆ ਜਾ ਸਕੇ। ਸਿਮਰਜੀਤ ਸਿੰਘ ਨੇ ਕਿਹਾ ਹੈ ਕਿ ਇਹ ਮੁਹਿੰਮ ਡੇਂਗੂ ਮੁਕਤ ਗੁਰਦਾਸਪੁਰ ਬਣਾਉਣ ਦੇ ਵੱਲ ਇੱਕ ਮਹੱਤਵਪੂਰਨ ਕਦਮ ਹੈ। ਉਹਨਾਂ ਨੇ ਕਿਹਾ ਹੈ ਕਿ ਸਾਫ਼ ਸੁਥਰਾ ਮਾਹੌਲ ਹੀ ਬਿਮਾਰੀਆਂ ਤੋਂ ਬਚਾਅ ਦਾ ਸਭ ਤੋਂ ਵਧੀਆ ਤਰੀਕਾ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਘਰਾਂ ਦੇ ਆਲੇ ਦੁਆਲੇ ਪਾਣੀ ਨਾ ਖੜਾ ਹੋਣ ਦਿਓ ਅਤੇ ਸਫਾਈ ਤੇ ਖਾਸ ਧਿਆਨ ਦਿਓ।
ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਡੇਂਗੂ ਨੇ ਕਾਫੀ ਜ਼ੋਰ ਕੀਤਾ ਗੁਰਦਾਸਪੁਰ ਸ਼ਹਿਰ ਵਿੱਚ। ਜੇ ਤੁਸੀਂ ਲੈਬ 'ਚ ਕਿਤੇ ਜਾਓਗੇ, ਉੱਥੇ ਪਤਾ ਤੁਹਾਨੂੰ ਲੱਗ ਜਾਣਾ ਕਿ ਕਿੰਨੇ ਕੁ ਕੇਸਿਸ ਆ ਗਏ ਨੇ। ਉਸ ਕਰਕੇ ਮੈਂ ਮੇਰੇ ਸਾਥੀਆਂ ਨੇ ਇੱਕ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਫੋਗਿੰਗ ਕੀਤੀ ਜਾਵੇ, ਕਿ ਜਿੰਨੀ ਕੁ ਮਾਤਰਾ 'ਚ ਫੋਗਿੰਗ ਦੀ ਲੋੜ ਸੀ, ਉੱਦਾਂ ਫੋਗਿੰਗ ਨਹੀਂ ਹੋ ਰਹੀ ਸੀ। ਤੇ ਫਿਰ ਆਪਾਂ ਇਹ ਸਲਾਹ ਕੀਤੀ ਹੈ ਕਿ ਆਪਾਂ ਜਿੱਥੇ ਵੀ ਕਿਤੇ ਲੋੜ ਹੈ ਸ਼ਹਿਰ ਦੇ ਆਲੇ ਦੁਆਲੇ, ਹਰ ਵਾਰਡ 'ਚ, ਕਿਤੇ ਵੀ ਸ਼ਹਿਰ ਵਿੱਚ, ਮੈਂ ਮੇਰੀ ਟੀਮ ਉੱਥੇ ਫੋਗਿੰਗ ਕਰਨ ਲਈ ਤਿਆਰ ਬੈਠੇ ਹਾਂ ਜੀ, ਤਿਆਰ ਹਾਂ। ਤੇ ਅੱਜ ਵੀ ਆਪਾਂ ਫੋਗਿੰਗ ਕੀਤੀ, ਸ਼ਹਿਰ ਵਿੱਚ ਵੀ ਗਏ ਹਾਂ, ਪੰਛੀ ਕਲੋਨੀ ਗਏ ਹਾਂ, ਸਿਆਦਾ ਨੰਗਲ ਗਏ ਹਾਂ। ਬਾਕੀ ਹੌਲੀ ਹੌਲੀ ਆਪਾਂ ਪਲਾਨ ਕਰਦੇ ਪਏ ਹਾਂ ਸਾਥੀਆਂ ਨਾਲ, ਜਿੱਥੇ ਜਿੱਥੇ ਵੀ ਆਪਾਂ ਨੂੰ ਮਹਿਸੂਸ ਹੋਊਗਾ ਜਾਂ ਕਿੱਥੇ ਮੈਸੇਜ ਆਊਗਾ, ਆਪਾਂ ਉੱਥੇ ਉੱਥੇ ਆਪਾਂ ਜਾ ਕੇ ਮਾਰਕੀਟ ਵਿੱਚ, ਬਾਜ਼ਾਰ ਵਿੱਚ ਵੀ, ਸ਼ਹਿਰ ਸਾਰੇ ਕਰਕੇ ਆਏ ਹਾਂ, ਜਿੰਨੇ ਕਰ ਸਕਦੇ ਸੀ ਕੋਸ਼ਿਸ਼ ਕੀਤੀ।
ਸਵੇਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਹੀ ਮੈਸੇਜ ਦੇਣਾ ਚਾਹੁੰਦਾ ਕਿ ਡੇਂਗੂ ਦਾ ਜਿਹੜਾ ਸੀਜ਼ਨ ਹੈ, ਕਿ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਆਪਣਾ ਬਚਾਅ ਕਰੀਏ ਤੇ ਜੇ ਫੋਗਿੰਗ ਵੱਧ ਤੋਂ ਵੱਧ ਕਰਾਈ ਜਾਵੇ। ਤੇ ਜਿੱਥੇ ਪ੍ਰਸ਼ਾਸਨ ਵੀ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦਾ ਪਿਆ, ਸਾਨੂੰ ਆਪ ਲੋਕਾਂ ਨੂੰ ਵੀ ਅੱਗੇ ਹੋ ਕੇ ਸਾਥ ਦੇ ਕੇ ਆਪਣੇ ਤੌਰ ਤੇ ਵੀ ਇਹਨੂੰ ਵੱਧ ਤੋਂ ਵੱਧ ਆਪਾਂ ਪਰਹੇਜ਼ ਕਰਕੇ ਜਾਂ ਵੱਧ ਤੋਂ ਵੱਧ ਫੋਗਿੰਗ ਕਰਕੇ, ਜੇ ਕੋਈ ਕਰਵਾਉਣਾ ਚਾਹੁੰਦਾ, ਫੋਗਿੰਗ ਕਰਵਾਉਣਾ ਚਾਹੁੰਦਾ, ਜੇ ਉੱਥੇ ਕੋਈ ਪ੍ਰੋਪਰ ਸੋਰਸਿਸ ਨਹੀਂ ਹੈਗੇ ਤੇ ਆਪਾਂ ਹਾਜ਼ਰ ਹਾਂ, ਮੈਂ ਮੇਰੀ ਟੀਮ ਹਾਜ਼ਰ ਹਾਂ।
ਜਿਹੜੇ।
ਮੈਂ ਆਪਣੇ ਨੰਬਰ ਵੀ ਇੱਕ ਦੋ ਤੁਹਾਨੂੰ ਦੇ ਦਿੰਦੇ ਹਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸੰਪਰਕ ਕਰਕੇ ਤੇ ਆਪਾਂ ਮੇਰੀ ਟੀਮ, ਮੇਰੇ ਸਾਥੀ ਜਾਣਗੇ ਉੱਥੇ, ਆਪਣੀ ਡਿਊਟੀ, ਆਪਣਾ ਕੰਮ ਕਰਕੇ ਆਉਣਗੇ।
ਕਰਵਾ ਚੌਥ ਤੇ ਔਰਤਾਂ ਵਰਤ ਰੱਖਦੀਆਂ ਨੇ ਆਪਣੇ ਪਤੀ।